ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Ludhiana ਤੋਂ ਐਮਪੀ ਰਾਜਾ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੁਆਰਾ ਜਿਹੜਾ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ Buta Singh ਰੰਗ ਤੇ ਨਸਲ ਵਾਲੀ ਜਿਹੜੀ ਟਿੱਪਣੀ ਕੀਤੀ ਗਈ ਤੇ ਉਸ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਐਸਸੀ ਭਾਈਚਾਰੇ ਵੱਲੋਂ ਇਸ ਦਾ ਰੋਸ ਪਾਇਆ ਜਾ ਰਿਹਾ। ਤਾਂ ਖਾਸ ਕਰਕੇ Ludhiana ਦੇ ਜ਼ਿਲ੍ਹਾ ਵਿੱਚ ਅੱਜ ਦਿਹਾਤੀ Ludhiana ਵੱਲੋਂ ਭਾਜਪਾ ਵੱਲੋਂ ਅੱਜ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਤਸਵੀਰਾਂ ਦਿਖਾ ਰਹੇ Ludhiana ਦੀਆਂ ਧਾਂਦਾ ਰੋਡ ਦੀ, ਇੱਥੇ ਅੱਜ ਭਾਜਪਾ ਦਿਹਾਤੀ ਵੱਲੋਂ ਅੱਜ ਪੂਰਾ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਜਿਹੜਾ ਪੁਤਲਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਐਸਸੀ ਭਾਈਚਾਰੇ ਦੀ ਨਸਲ ਤੇ ਰੰਗ ਬਾਰੇ ਜਿਹੜੀ ਟਿੱਪਣੀ ਕੀਤੀ ਹੈ, ਉਹਨੂੰ ਕਿਤੇ ਵੀ ਹਾਲਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਕਿਉਂਕਿ Buta Singh ਗ੍ਰਹਿ ਮੰਤਰੀ ਸਾਬਕਾ ਦਾ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਪਾਇਆ ਐਸਸੀ ਭਾਈਚਾਰੇ। ਜਾਂ ਵੈਸੇ ਮੇਰਾ ਦਿਹਾਤੀ ਦੇ ਭਾਜਪਾ ਦੇ ਪ੍ਰਧਾਨ ਮੌਜੂਦਾ ਸਨੀ ਕਿਆਨੀ। ਸਨੀ ਕਿਆਨੀ ਜੀ, ਬਹੁਤ ਵੱਡੀ ਇੱਕ ਮੰਦਭਾਗੀ ਜਿਹੜੀ ਟਿੱਪਣੀ ਕੀਤੀ ਹੈ ਗ੍ਰਹਿ ਮੰਤਰੀ ਭਾਰਤ ਦੇ ਹੁਣੇ ਸਾਬਕਾ Buta Singh ਵਰਗੇ, ਤਾਂ ਉਹਨਾਂ ਵਰਗੇ ਇੱਕ ਐਸਸੀ ਭਾਈ ਇੱਦਾਂ ਦੀ ਟਿੱਪਣੀ ਕਰਨੀ, ਉਹ ਵੀ ਇੱਕ Ludhiana ਦੇ ਮੈਂਬਰ ਪਾਰਲੀਮੈਂਟ, ਇਸ ਦੇ ਨਾਲ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਹੁੰਦੇ ਐਡੇ ਵੱਡੇ ਅਹੁਦੇ ਦਾ ਕੇ ਇਸ ਤਰ੍ਹਾਂ ਦੀ ਟਿੱਪਣੀ ਕਰਨੀ, ਕਿੱਥੋਂ ਦੀ ਇਹ ਉਹਨਾਂ ਦੀ ਮਰਿਆਦਾ ਹੈ ਔਰ ਇਸ ਗੱਲ ਦਾ ਕਿਸ ਤਰ੍ਹਾਂ ਰੋਸ ਪਾਇਆ ਜਾ ਰਿਹਾ?
ਦੇਖੋ, ਇਹ ਸਭ ਤੋਂ ਗੈਰ ਜ਼ਿੰਮੇਵਾਰਾਨਾ ਜਿਹੜਾ ਇਹਨਾਂ ਦਾ ਰਵੱਈਆ। Raja Warring ਹਮੇਸ਼ਾ ਇੱਦਾਂ ਦੇ ਬਿਆਨ ਦਿੰਦੇ ਆਏ ਆ, ਜਿਹੜੇ ਉਹ ਪਹਿਲਾਂ ਦੇ ਦਿੰਦੇ, ਬਾਅਦ 'ਚ ਮਾਫੀਆਂ ਮੰਗਦੇ। ਸੋ ਜੇ Buta Singh ਜੀ ਆਪਦੀ ਕਾਬਲੀਅਤ 'ਤੇ ਉੱਥੇ ਪਹੁੰਚੇ ਆ, ਆਪਦੀ ਕਾਬਲੀਅਤ ਕਰਕੇ ਅੱਜ ਉਹ ਜੇ ਗ੍ਰਹਿ ਮੰਤਰੀ ਬਣੇ, ਆਪਦੀ ਕਾਬਲੀਅਤ ਕਰਕੇ ਬਣੇ ਆ। ਦਲਿਤ ਸਮਾਜ ਨੇ ਉਹਨੂੰ ਆਪਣਾ ਲੀਡਰ ਬਣਾਇਆ, ਉਹਨਾਂ ਨੂੰ ਆਪਣਾ ਲੀਡਰ ਬਣਾ ਕੇ ਚੁਣ ਕੇ ਭੇਜਿਆ, ਤੇ ਚੁਣ ਕੇ ਜੇ ਤੁਹਾਡੀ ਪਾਰਟੀ ਨੇ ਉਹਨਾਂ ਨੂੰ ਇੱਥੇ ਤੱਕ ਪਹੁੰਚਾਇਆ ਤੇ ਉਹਨਾਂ ਦੀ ਆਪਦੀ ਕਾਬਲੀਅਤ ਸੀ ਤਾਂ ਲੈ ਕੇ ਗਏ ਆ। ਸੋ ਇਹਨਾਂ ਦੀ ਕੋਈ ਐਂ ਕੋਈ ਦੁੱਟੀਆਂ ਰੋੜੀਆਂ ਤੇ ਨਹੀਂ ਗਏ। ਸੋ ਅੱਜ ਜਿਹੜੇ ਉਹਨਾਂ ਨੇ ਇਹ ਜਿਹੜਾ ਬਿਆਨ ਦਿੱਤਾ ਵੀ ਇਹ ਕਾਲੇ ਰੰਗ ਦਾ ਇੱਕ ਪੱਠੇ ਵੱਢਦਾ ਹੋਇਆ ਬੰਦੇ ਨੂੰ ਤੁਸੀਂ ਜਦੋਂ ਪ੍ਰਧਾਨ ਅਸੀਂ ਬਣਾਤਾ, ਹੋਮ ਮਿਨਿਸਟਰ ਬਣਾਤਾ, ਤੇ ਤੁਹਾਡਾ ਜਿੱਥੇ ਅਮਿਤ ਸ਼ਾਹ ਬੈਠਾ, ਇਹ ਇਹਨਾਂ ਦੀ ਮਾਨਸਿਕਤਾ ਬਿਆਨ ਕਰਦੀ ਹੈ ਵੀ ਕਾਂਗਰਸ ਦੀ ਮਾਨਸਿਕਤਾ ਦਲਿਤਾਂ ਦੇ ਹਮੇਸ਼ਾ ਖਿਲਾਫ ਰਹੀ ਹੈ, ਐਸਸੀ ਸਮਾਜ ਦੇ ਹਮੇਸ਼ਾ ਖਿਲਾਫ ਰਹੀ ਹੈ, ਲੋਕ ਹਮੇਸ਼ਾ ਦਲਿਤ ਸਮਾਜ ਦੇ ਖਿਲਾਫ ਰਹੇ ਆ। ਅੱਜ ਦੇਸ਼ ਦੇ ਰਾਸ਼ਟਰਪਤੀ ਸ਼ਡਿਊਲ ਟ੍ਰਾਈਬਸ ਤੋਂ ਆਉਂਦੇ ਆ, ਦ੍ਰੋਪਦੀ ਮੁਰਮੂ ਜੀ। ਉਸ ਤੋਂ ਪਹਿਲਾਂ ਜਿਹੜੇ ਦੇਸ਼ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ ਦਲਿਤ ਸਮਾਜ ਤੋਂ ਆਉਂਦੇ ਸੀ। ਕਿਹਨੇ ਅੱਜ ਤੱਕ ਕਿਹੜੀ ਸਾਡੇ ਦੱਸੋ ਭਾਰਤੀ ਜਨਤਾ ਪਾਰਟੀ ਨੇ ਕਿਸੇ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਲੈ ਕੇ ਆਉਂਦਾ? ਸਨਮਾਨਜਨਕ ਪੋਸਟ ਦੇ ਉੱਪਰ ਰਹੇ ਆ ਤੇ ਸਨਮਾਨਜਨਕ ਇਹ ਪੋਸਟ ਆ। ਤੇ ਅੱਜ ਜਿਹੜਾ ਇਹ ਅਪਮਾਨ ਕਾਂਗਰਸ ਪਾਰਟੀ ਨੇ ਕੀਤਾ, Raja Warring ਨੇ ਕੀਤਾ, ਇਹ ਬਹੁਤ ਸ਼ਰਮਨਾਕ ਹੈ। ਔਰ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਣਾ ਚਾਹੁੰਦਾ, Ludhiana ਦਿਹਾਤੀ ਦੇ ਜਿਹੜਾ ਸਾਡਾ ਹਲਕਾ ਗਿੱਲ ਹੈ, ਜਿਹੜੇ ਇੱਥੋਂ ਐਮਐਲਏ ਰਹੇ ਆ ਕੁਲਦੀਪ ਸਿੰਘ ਵੈਦ ਜੀ, ਇਹ ਉਹਨਾਂ ਦੇ ਭਤੀਜੇ ਆ ਸਰਦਾਰ Buta Singh ਜੀ ਦੇ। ਅੱਜ ਕਾਂਗਰਸ ਪਾਰਟੀ ਦੇ ਵਿੱਚ ਐਸਸੀ ਮੋਰਚੇ ਦੇ ਪ੍ਰਧਾਨ ਹੈ ਪੰਜਾਬ ਦੇ। ਅੱਜ ਕੁਲਦੀਪ ਸਿੰਘ ਵੈਦ ਜੀ ਕਿਉਂ ਨਹੀਂ ਬੋਲ ਰਹੇ?
ਅੱਜ ਤਰਨਤਾਰਨ ਤੁਸੀਂ ਪ੍ਰਚਾਰ ਕਰ ਰਹੇ ਹੋ, ਇਹਨਾਂ ਨੂੰ ਦੱਸਣਾ ਚਾਹੀਦਾ, Raja Warring ਨਾਲ ਗੱਲ ਕਰਨੀ ਚਾਹੀਦੀ ਵੀ ਤੂੰ ਸਰਦਾਰ ਬੂਟਾ ਸਿੰਘ ਬਾਰੇ ਇਦਾਂ ਦੇ ਜਿਹੜੇ ਜੋ ਸ਼ਬਦ ਬੋਲੇ ਆ, ਤੂੰ ਜਾਂ ਵਾਪਸ ਲੈ। ਇਹਨਾਂ ਨੇ ਇੱਕ ਖੰਡਨ ਵੀ ਨਹੀਂ ਕੀਤਾ ਉਹਨਾਂ ਦਾ। ਸੋ ਅੱਜ ਕੁਲਦੀਪ ਸਿੰਘ ਵੈਦ ਜੀ, ਤੁਹਾਨੂੰ ਸਵਾਲ ਹੈ, ਤੁਸੀਂ ਇਸ ਹਲਕੇ ਤੋਂ ਐਮਐਲਏ ਰਹੇ ਹੋ, ਅੱਜ ਤੁਸੀਂ ਇਹਨਾਂ ਦੇ ਐਸਸੀ ਕਮਿਸ਼ਨ ਦੇ ਚੇਅਰਮੈਨ ਹੋ ਪੂਰੇ ਪੰਜਾਬ ਦੇ, ਤੇ ਇੱਕ ਵੀ ਬਿਆਨ ਤੁਹਾਡਾ ਮੂੰਹ 'ਚ ਲਫ਼ਜ਼ ਨਹੀਂ ਨਿਕਲਿਆ। ਇਹਦਾ ਆਪਣੇ ਰਿਸ਼ਤੇਦਾਰੀ ਕੱਢ ਦਿੰਦੇ, ਮੇਰਾ ਰਿਸ਼ਤੇਦਾਰ ਆ ਸਰਦਾਰ ਬੂਟਾ ਸਿੰਘ। ਕਿਸੇ ਕਾਂਗਰਸ ਪਾਰਟੀ ਦੇ ਇੱਕ ਵੀ ਕਿਸੇ ਮੰਤਰੀ ਤੋਂ, ਕਿਸੇ ਐਮਐਲਏ ਸਾਬਕਾ ਮੰਤਰੀ ਆ, ਕਿਸੇ ਵੱਡੇ ਨੇਤਾ ਤੋਂ ਅੱਜ ਇੱਥੇ ਸ਼ਬਦ ਨਹੀਂ ਨਿਕਲਿਆ। ਅੱਜ ਸਾਡੇ ਐਸਸੀ ਮੋਰਚੇ ਦੇ ਪ੍ਰਧਾਨ ਕੇਪੀ ਰਾਣਾ ਜੀ, ਉਹਨਾਂ ਦੀ ਅਗਵਾਈ 'ਚ ਇਹਨਾਂ ਦਾ ਜਿਹੜਾ ਪੁਤਲਾ ਜਿਹੜਾ ਸਾੜਿਆ ਗਿਆ Raja Warring ਦਾ, ਔਰ ਪੂਰੇ ਜ਼ਿਲ੍ਹੇ 'ਚ, ਪੂਰੇ ਪੰਜਾਬ 'ਚ ਸਾੜਾਂਗੇ ਜਦ ਤੱਕ ਇਹ ਮਾਫੀ ਨਹੀਂ ਮੰਗ ਲੈਂਦਾ, ਉੱਥੇ ਜਾ ਕੇ ਮੰਨਦਾ ਵੀ ਸਾਡੀ ਦਲਿਤਾਂ ਦੇ ਪ੍ਰਤੀ ਕੀ ਸੋਚ ਹੈਗੀ। ਜਦ ਤੱਕ ਇਹ ਨਹੀਂ ਮੰਨੂਗਾ, ਅਸੀਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ।
ਬੇਸ਼ੱਕ ਰਾਜਾ ਅਮਰਿੰਦਰ ਵੜਿੰਗ ਨੇ ਮਾਫੀ ਮੰਗੀ ਆ, ਕਿ ਲੱਗਦਾ ਚਪੇੜ ਮਾਰ ਕੇ ਮਾਫੀ ਮੰਗਣੀ ਕਿੱਥੋਂ ਦੀ ਇੱਕ ਮਰਿਆਦਾ ਹੈ ਐਮਪੀ ਦੀ? ਦੂਜੇ ਪਾਸੇ ਅਮਰੀਕਾ ਦੇ ਵਿੱਚ ਵੀ ਹੁਣ ਨਸਲਵਾਦੀ ਉਹ ਨਹੀਂ ਚੱਲਦਾ ਨਹੀਂ, ਇਹ ਭਾਰਤ ਦੇ ਵਿੱਚ ਇੱਕ ਸਮਾਨਤਾ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਫਿਰ ਵੀ ਇਸ ਤਰ੍ਹਾਂ ਦੀ ਉਹ ਵੀ ਇੱਕ ਗ੍ਰਹਿ ਮੰਤਰੀ ਬਾਰੇ ਗੱਲ ਨਹੀਂ ਲੱਗਦਾ ਵੀ ਹੁਣ ਇਹਦਾ ਆਉਣ ਵਾਲੇ ਸਮੇਂ 'ਚ ਭਾਜਪਾ ਲਗਾਤਾਰ ਵਿਰੋਧ ਕਰੂ।
ਦੇਖੋ, ਜਿਹੜਾ ਇਹਨਾਂ ਦਾ ਬੜਬੋਲਾਪਨ ਹੈ Raja Warring ਦਾ, ਇਹਨੇ ਕਾਂਗਰਸ ਡੋਬ ਦੇਣੀ ਹੈ। ਪਹਿਲਾਂ ਹੀ ਕਾਂਗਰਸ ਡੁੱਬੀ ਹੋਈ ਹੈ ਤੇ ਅੱਜ ਤਰਨਤਾਰਨ ਦੇ ਵਿੱਚ ਸਮੁੱਚਾ ਐਸਸੀ ਭਾਈਚਾਰਾ ਇਹਨਾਂ ਦੇ ਖਿਲਾਫ ਵੋਟ ਪਾਊਗਾ ਔਰ ਇਹਨਾਂ ਨੂੰ ਦੱਸ ਦੇਣਗੇ ਵੀ ਭਾਈ ਐਸਸੀ ਸਮਾਜ ਇਕਜੁੱਟ ਇਕੱਠਾ ਆ, ਪਹਿਲਾਂ ਵੀ ਇਕੱਠਾ ਸੀ, ਹੁਣ ਵੀ ਇਕੱਠਾ ਹੈ। ਇਹਨਾਂ ਵਰਗੇ ਲੋਕ ਪਹਿਲਾਂ ਬਥੇਰੇ ਆਏ ਆ, ਸਾਰੇ ਝਾੜ ਕੇ ਐਸਸੀ ਸਮਾਜ ਨੇ ਸੁੱਟਦੇ, ਤੇ ਅੱਜ ਵੀ ਐਸਸੀ ਸਮਾਜ ਇਕੱਠਾ ਹੈ ਤੇ ਜਨਰਲ ਸਮਾਜ ਵੀ ਸਾਡੇ ਨਾਲ ਸਾਰੇ ਰਲ ਕੇ। ਅੱਜ ਦੇਖੋ ਵਿਤਕਰਾ ਕੋਈ ਨਹੀਂ ਹੈ, ਸਾਰੇ ਆਪਸ 'ਚ ਇਕੱਠੇ ਰਹਿੰਦੇ ਆ। ਪਰ ਇਹੋ ਜਿਹੇ ਲੋਕ ਜਦੋਂ ਇੱਦਾਂ ਦੇ ਬਿਆਨ ਦਿੰਦੇ ਆ, ਜਦੋਂ ਇੱਦਾਂ ਦੀ ਕੋਈ ਗੱਲ ਕਰਦੇ ਤੇ ਜਾਣ ਕੇ ਸਮਾਜ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਆ, ਅਸੀਂ ਹੋਣ ਨਹੀਂ ਦੇਣਾ।
ਮੇਰੇ ਨਾਲ ਇਸ ਟਾਈਮ ਕੇਪੀ ਰਾਣਾ ਵੀ ਮੌਜੂਦ ਹੈ। ਰਾਣਾ ਸਾਹਿਬ, ਬੜੀ ਮੰਦਭਾਗੀ ਟਿੱਪਣੀ ਆ, ਬੜੀ ਉਹ ਵੀ ਐਸਸੀ ਸਮਾਜ ਔਰ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਭਾਰਤ ਦਾ ਗ੍ਰਹਿ ਮੰਤਰੀ ਬੂਟਾ ਸਿੰਘ ਬੜੇ ਬਿਲਕੁਲ ਬਹੁਤ ਵਧੀਆ ਅਹੁਦੇ ਰਹੇ ਸੀ, ਤਾਂ ਹਮੇਸ਼ਾ ਪੰਜਾਬ ਬਾਰੇ ਬੜੀ ਉਹਦੀ ਵਧੀਆ ਸੋਚ ਸੀ। ਲੱਗਦਾ ਵੀ ਮੈਂਬਰ ਪਾਰਲੀਮੈਂਟ ਲੁਧਿਆਣਾ ਦੇ ਹੁੰਦੇ ਹੋਏ, ਸ਼ਹਿਰ ਦੇ ਲੁਧਿਆਣਾ ਮੈਂਬਰ ਪਾਰਲੀਮੈਂਟ ਲੁਧਿਆਣਾ ਦੇ ਆ, ਇਸ ਤੋਂ ਬਾਅਦ ਇੱਕ ਵੱਡਾ ਅਹੁਦਾ ਆ, ਪੰਜਾਬ ਕਾਂਗਰਸ ਦੇ ਪ੍ਰਧਾਨ ਹੈ, ਐਦਾਂ ਦੀ ਨਸਲਵਾਦੀ ਟਿੱਪਣੀ ਕਰਨੀ ਕਿੱਦਾਂ ਦੀ ਸ਼ੋਭਾ ਦਿੰਦਾ? ਕਿ ਕਿੱਦਾਂ ਹੁਣ ਆਉਣ ਵਾਲਾ ਸਮਾਂ ਤੁਸੀਂ ਕਿੱਦਾਂ ਵਿਰੋਧ ਕਰੋਗੇ ਹੁਣ?
ਦੇਖੋ, ਜਿਹੜਾ Raja Warring ਆ ਨਾ, ਮੈਂ ਤਾਂ ਕਹਿੰਦਾ ਇਹਦਾ ਜਿਹੜੀ ਕਾਂਗਰਸ ਪਾਰਟੀ ਆ, ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਸਾਡਾ ਸਮਾਜ, ਐਸਸੀ ਸਮਾਜ, ਇਹਦਾ ਬਾਈਕਾਟ ਕਰ ਦੇਣਾ ਚਾਹੀਦਾ। ਜਿਵੇਂ ਸਾਡੇ ਸਨੀ ਕੈਨ ਜੀ ਨੇ ਦੱਸਿਆ, ਇਹ ਪਾੜ ਪਾਉਣ ਦੀ ਗੱਲਾਂ ਕਰਦੇ ਨੇ ਔਰ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਬੜੇ ਸੂਝਵਾਨ ਨੇ, ਉਹ ਇਦਾਂ ਦੀ ਗੱਲਾਂ ਤੇ ਅਮਲ ਨਹੀਂ ਕਰਦੇ, ਇਹ ਕੋਸ਼ਿਸ਼ ਬਹੁਤ ਕਰਦੇ ਆ। ਤੇ ਅਸੀਂ ਪੂਰੇ ਸਮਾਜ ਨੂੰ ਇੱਕੋ ਹੀ ਬੇਨਤੀ ਕਰਦੇ ਆ, ਇਹ ਕੱਲ੍ਹ ਇਹਨੇ ਬੋਲਿਆ, ਅੱਜ ਮਾਫੀਆ ਦੀ ਵੀਡੀਓ ਵੀ ਪਾ ਰਿਹਾ, ਤੁਸੀਂ ਦੇਖਿਆ ਹੋਣਾ, ਔਰ ਉਹ ਚ ਕਹਿ ਰਿਹਾ ਵੀ ਮੈਂ ਇਦਾਂ ਦਾ ਕੁਝ ਨਹੀਂ ਬੋਲਿਆ। ਤੁਸੀਂ ਆਪ ਜਾਣੂ ਹੋ, ਉਹ ਝੂਠ ਬੋਲ ਰਿਹਾ ਬੰਦਾ, ਇੱਕ ਝੂਠਾ ਬੰਦਾ ਕਹਿ ਕੇ ਮੁੱਕਰ ਰਿਹਾ। ਉਹ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ, ਮੈਂ ਬੋਲਿਆ, ਮੈਂ ਮਾਫੀ ਮੰਗਦਾ, ਤੇ ਗਲਤੀ ਹੋ ਜਾਂਦੀ ਹੈ। ਉਹ ਕਹਿੰਦਾ ਮੈਂ ਇਦਾਂ ਦਾ ਕੁਝ ਬੋਲਿਆ ਨਹੀਂ, ਮੇਰੀ ਗੱਲ ਨੂੰ ਹਾਂ ਫਿਰ ਮਾਫੀ ਕਾਹਦੀ ਮੰਗ ਰਿਹਾ ਉਹ? ਉਹਨੂੰ ਜਦ ਤੱਕ ਸਾਡਾ ਸਮਾਜ, ਸਾਡੇ ਅੰਮ੍ਰਿਤਸਰ ਸਾਡਾ ਜੋ ਤੀਰਥ ਸਥਾਨ ਆ ਬਾਲਮੀਕ ਮਹਾਰਾਜ ਦਾ, ਉੱਥੇ ਆ ਕੇ ਨਤਮਸਤਕ ਹੋ ਕੇ ਉੱਥੇ ਭਾਂਡੇ ਨਹੀਂ ਮਾਂਜਦਾ, ਇਹਨੂੰ ਸਾਡਾ ਦਲਿਤ ਸਮਾਜ, ਸਾਡਾ ਬਾਲਮੀਕ ਸਮਾਜ ਇਹਨੂੰ ਕੋਈ ਮਾਫੀ ਨਹੀਂ ਦੇਊਗਾ। ਇਹ ਸਾਡਾ ਚੈਲੰਜ ਹੈ ਇਹਨੂੰ।
ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਹਮੇਸ਼ਾ ਹੀ ਜਦੋਂ ਵੋਟਾਂ ਆਉਂਦੀਆਂ, ਚਾਹੇ ਉਹ ਜਿਮਨੀ ਚੋਣਾਂ ਕਿਤੇ ਵੀ ਆਉਂਦੀਆਂ, ਉਸ ਵੇਲੇ ਹੀ, ਉਸ ਵਕਤ ਹੀ ਹਮੇਸ਼ਾ ਹੀ ਐਸਸੀ ਸਮਾਜ ਨੂੰ ਮੋਹਰਾ ਬਣਾਇਆ ਜਾਂਦਾ, ਉਹਤੇ ਟਿੱਪਣੀ ਕੀਤੀ ਜਾਂਦੀ ਆ, ਉਹਨਾਂ ਤੇ ਹਮੇਸ਼ਾ ਟਿੱਪਣੀ ਟਕਾਸ਼ ਕੀਤੇ ਜਾਂਦੇ। ਕੀ ਲੱਗ ਰਿਹਾ ਇਹ ਸੋਚੀ ਸਮਝੀ ਸਾਜ਼ਿਸ਼ ਹੋ?
ਹਾਂ, ਇਹ ਸਾਰੇ ਮਿਲੀ ਭਗਤ ਨੇ। ਇਹ ਜਿਹੜੇ ਲੋਕ ਨੇ, ਇਹ ਸਾਨੂੰ ਤੋੜਨਾ ਚਾਹੁੰਦੇ ਆ, ਸਾਡੇ ਸਮਾਜ ਨੂੰ ਕੋਰ ਲਾਣਾ ਚਾਹੁੰਦੇ ਆ। ਇਹ ਚਾਹੁੰਦੇ ਕਿ ਇਹ ਪਿੱਛੇ ਰਹਿਣ, ਇਹ ਅੱਗੇ ਨਾ ਵਧਣ। ਔਰ ਜਿਹਦੀ ਇਹ ਗੱਲ ਕਰ ਰਿਹਾ Buta Singh, ਜੋ ਸਾਡੇ ਬਹੁਤ ਸਤਿਕਾਰਯੋਗ ਆ, 8 ਇਲੈਕਸ਼ਨ ਲੜੇ ਆ ਉਹਨਾਂ ਨੇ, 8 ਦੇ 8 ਜਿੱਤੇ ਆ। ਉਹ ਕਹਿੰਦਾ ਪੱਠੇ ਪਾਉਂਦਾ ਸੀ, ਪੱਠੇ ਤਾਂ ਤੈਨੂੰ ਪਾਉਣ ਦੀ ਲੋੜ ਆ, ਤੈਨੂੰ ਕਿਹਨੇ ਬਣਾਇਆ ਪ੍ਰਧਾਨ? ਸਾਨੂੰ ਤਾਂ ਸਮਝ ਨਹੀਂ ਆਉਂਦੀ ਹੈ ਇਹਦਾ। ਤਾਂ ਇਹਨੂੰ ਤਾਂ ਮੈਂ ਹਾਈ ਕਮਾਨ ਨੂੰ ਇਹਨਾਂ ਦੀ ਬੇਨਤੀ ਕਰਦਾ ਕਿ ਇਦਾਂ ਦਾ ਜਿਹੜਾ ਪੰਜਾਬ ਪ੍ਰਧਾਨ ਲਾਇਆ, ਜਿਹੜਾ ਪੰਜਾਬ ਦਾ ਬੇੜਾ ਗਰਕ ਕਰਨਾ ਚਾਹੁੰਦਾ ਵਾ, ਵੈਸੇ ਹੀ ਕਾਂਗਰਸ ਦਾ ਬੇੜਾ ਗਰਕ ਆ। ਅੱਜ ਦੇਖੋ ਕੀ ਮਾਹੌਲ ਆ।
ਕੀ ਲੱਗ ਰਿਹਾ ਹੁਣ ਮਾਫੀ ਮੰਗਣਗੇ ਉੱਥੇ ਆ ਕੇ ਤੀਰਥ ਸਥਾਨ ਦੇ ਉੱਪਰ ਅੰਮ੍ਰਿਤਸਰ ਸ਼੍ਰੀ ਅੰਮ੍ਰਿਤਸਰ?
ਜੇ ਮਾਫੀ ਨਹੀਂ ਮੰਗੇਗਾ ਤੇ ਸਾਡਾ ਸਮਾਜ ਇਹਦਾ ਜਗ੍ਹਾ ਜਗ੍ਹਾ ਜਾ ਕੇ ਵਿਰੋਧ ਕਰੇਗਾ। ਔਰ ਇਸ ਤਰ੍ਹਾਂ ਹੀ ਅਸੀਂ ਜਦ ਤੱਕ ਇਹ ਉੱਥੇ ਜਾ ਕੇ ਮਾਫੀ ਨਹੀਂ ਮੰਗਦਾ ਔਰ ਕਹਿੰਦਾ ਨਹੀਂ ਮੇਰੇ ਤੋਂ ਗਲਤੀ ਹੋਈ ਆ, ਅਸੀਂ ਇਹਨੂੰ ਮਾਫ ਨਹੀਂ ਕਰਾਂਗੇ।
ਦੱਸਦੇ ਕਿ ਅੱਜ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚੇ ਵੱਲੋਂ Ludhiana ਤੋਂ ਮੈਂਬਰ ਪਾਰਲੀਮੈਂਟ ਰਾਜਾ ਅਮਰਿੰਦਰ ਸਿੰਘ ਦੇ ਪੰਜਾਬ ਕਾਂਗਰਸ ਪ੍ਰਧਾਨ ਦੇ ਅਗੇਂਸਟ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ, ਜੋ ਕਿ ਦੱਸਦੀ ਕਿ ਪਿੱਛੇ ਹੀ ਦਿਨੀ ਉਹਨਾਂ ਨੇ ਜਿਹੜਾ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ Buta Singh ਬਾਰੇ ਨਸਲਵਾਦੀ ਜਿਹੜੀ ਟਿੱਪਣੀ ਕੀਤੀ ਸੀ ਰੰਗ ਨੂੰ ਲੈ ਕੇ, ਤਾਂ ਕਿਤੇ ਆ ਕੇ ਐਸਸੀ ਸਮਾਜ ਵੱਲੋਂ ਇਸ ਗੱਲ ਨੂੰ ਲੈ ਕੇ ਬੜਾ ਤਿੱਖਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਜਗ੍ਹਾ ਜਗ੍ਹਾ ਦੇ ਉੱਪਰ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾਂਦਾ। ਅੱਜ Ludhiana ਵਿਖੇ ਵੀ ਭਾਜਪਾ ਦੀ ਐਸਸੀ ਮੋਰਚਾ ਵੱਲੋਂ ਅੱਜ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾਂਦਾ। ਸਾਫ਼ ਲਫ਼ਜ਼ਾਂ ਦੀ ਗੱਲ ਕੀਤੀ ਹੈ, ਜਦ ਤੱਕ ਉਹ ਸ਼੍ਰੀ ਅੰਮ੍ਰਿਤਸਰ ਜਾ ਕੇ ਭਗਵਾਨ ਵਾਲਮੀਕੀ ਤੀਰਥ ਸਥਾਨ ਜਾ ਕੇ ਭਾਂਡੇ ਨਹੀਂ ਮਾਂਜਦੇ, ਉੱਤੇ ਮਾਫੀ ਨਹੀਂ ਮੰਗਦੇ, ਤਦ ਤੱਕ ਐਸਸੀ ਸਮਾਜ ਉਹਦਾ ਨਿਰੰਤਰ ਆਉਣ ਵਾਲੇ ਸਮੇਂ 'ਚ ਵਿਰੋਧ ਕਰਦਾ ਰਹੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.